ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਇੱਕ ਗੁਰਚਰਨ ਸਿੰਘ, ਇੱਕ ਜਗ ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ। ਇਹ ਜੋ ਹੈਗੇ, ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ ਛੇ ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ? ਕੀ ਕਰਦੇ ਸੀ ਆਪਣੇ ਜਿਹੜੇ ਕ੍ਰਿਮੀਨਲ?
ਇਹ ਹੈਗੇ ਗਿੱਦੜ, ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, ਛੇ ਛੇ ਚਾਰ ਚਾਰ ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕਡ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਇਹ ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਨਾ ਜੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੀ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਆਏ।
ਟੋਟਲ ਕਿੰਨੇ ਜਾਣੇ ਜੀ, ਕੋਈ ਹੋਰ ਵੀ ਸੀ ਇਹਨਾਂ ਦੇ ਨਾਲ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ, ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ, ਉਹਨਾਂ ਦੀ ਵੀ ਉਹ- ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ, ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ teams led by Inspector Gurvinder ਤੇ Inspector Jagsir under the supervision of D S P D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਇੱਕ ਗੁਰਚਰਨ ਸਿੰਘ, ਇੱਕ ਜਗ ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ। ਇਹ ਜੋ ਹੈਗੇ, ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ ਛੇ ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ।
ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ, ਕੀ ਕਰਦੇ ਸੀ ਆਪਣੇ ਜਿਹੜੇ ਕ੍ਰਿਮੀਨਲ?
ਇਹ ਹੈਗੇ ਗਿੱਦੜ, ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, ਛੇ ਛੇ ਚਾਰ ਚਾਰ ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਇਹ ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਹੈ।
ਟੋਟਲ ਕਿੰਨੇ ਜਾਣੇ ਜੀ, ਕੋਈ ਹੋਰ ਵੀ ਸੀ ਇਹਨਾਂ ਦੇ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ, ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ, ਉਹਨਾਂ ਦੀ ਵੀ ਉਹ- ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ, ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ teams led by Inspector Gurvinder ਤੇ Inspector Jagsir under the supervision of D S P D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਇੱਕ ਗੁਰਚਰਨ ਸਿੰਘ, ਇੱਕ ਜਗ ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ। ਇਹ ਜੋ ਹੈਗੇ, ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ ਛੇ ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ, ਕੀ ਕਰਦੇ ਸੀ ਆਪਣੇ ਜਿਹੜੇ ਕ੍ਰਿਮੀਨਲ?
ਇਹ ਹੈਗੇ ਗਿੱਦੜ, ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, ਛੇ ਛੇ ਚਾਰ ਚਾਰ ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਇਹ ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਆਏ।
ਟੋਟਲ ਕਿੰਨੇ ਜਾਣੇ ਜੀ, ਕੋਈ ਹੋਰ ਵੀ ਸੀ ਇਹਨਾਂ ਦੇ ਨਾਲ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ, ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ ਉਹਨਾਂ ਦੀ ਵੀ ਉਹ- ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ teams led by Inspector Gurvinder ਤੇ Inspector Jagsir under the supervision of D S P D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਇੱਕ ਗੁਰਚਰਨ ਸਿੰਘ, ਇੱਕ ਜਗ ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ। ਇਹ ਜੋ ਹੈਗੇ ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ ਛੇ ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ, ਕੀ ਕਰਦੇ ਸੀ ਵਿਅਕਤੀ ਜਿਹੜੇ ਕ੍ਰਿਮੀਨਲ?
ਇਹ ਹੈਗੇ ਗਿੱਦੜ, ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਦਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ ਛੇ ਛੇ ਚਾਰ ਚਾਰ ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ, ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕਡ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਇਹ ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ?
ਹੋਰ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਆਏ।
ਟੋਟਲ ਕਿੰਨੇ ਜਾਣੇ ਜੀ, ਕੋਈ ਹੋਰ ਵੀ ਸੀ ਇਹਨਾਂ ਦੇ ਨਾਲ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ, ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ ਉਹਨਾਂ ਦੀ ਵੀ ਉਹ- ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ teams led by Inspector Gurvinder ਤੇ Inspector Jagsir under the supervision of D S P D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ ਬਾਰਾਂ ਬੋਰ ਦੇ ਵੈਪਨ ਹੈ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਤੇ ਦਸ ਜਿੰਦਾ ਰਾਉਂਡ ਨਾਲ ਬਰਾਮਦ ਹੋਏ।